ਨਜੀ ਅ ਕਈ ਦਿਨਾਂ ਦੇ ਵਿੱਚ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜੀ ਮੰਡੀ ਜੋਧੇਵਾਲ ਦੇ ਵਿੱਚ ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ ਉਹ ਉਸ ਦਰਮਿਆਨ ਫਿਰ ਐਸਐਚਓ ਜੋਧੇਵਾਲ ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ ਉਹਦੇ ਸਬੰਧੀ ਅਸੀਂ ਪੁਲਿਸ ਪਾਰਟੀ ਪੈਟਰੋਲਿੰਗ ਤੇ ਲਾਈ ਸੀਗੀ ਤੇ ਕੱਲ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਤੇ ਉਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ ਇਹਨੂੰ ਨਾਮ ਪਤਾ ਪੁੱਛਿਆ ਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ ਸੀਆਈਏ ਜਲੰਧਰ ਲੱਗਾ ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ ਜਦੋਂ ਇਹ ਬਰੀਕੀ ਨਾਲ ਕੁਸ਼ਿਸ਼ ਕੀਤੀ ਤੇ ਇਹਨੇ ਆਈ ਕਾਰਡ ਆਪਣਾ ਦਿਖਾ ਦਿੱਤਾ ਸਬ ਇਨਸਪੈਕਟਰ ਦਾ ਇਹ ਆਈ ਕਾਰਡ ਵੀ ਤੁਹਾਨੂੰ ਦਿਖਾਵਾਂਗੇ ਉਹ ਬਿਲਕੁਲ ਬਿਨਾ ਨਾ ਹੀ ਲਿਖਿਆ ਹੋਰ ਕੁਝ ਨਹੀਂ ਹੁੰਦਾ ਹੈਗਾ ਸਿਰਫ ਬਣਿਆ ਹੀ ਆ ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇੰਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ ਸੋਨੋਬ ਅਮੀਰ ਚੰਦ ਵਾਸੀ ਮਕਾਨ ਨੰਬਰ ਬੀ 2/64 ਸ਼ੌਣੀ ਮੱਲਾ ਲੁਧਿਆਣਾ ਉਮਰ ਕਰੀਬ ਇਹਦੀ 30 ਸਾਲ ਆ ਤੇ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪਾਇਆ ਗਿਆ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਹੁਤਾਂ ਤੋਂ ਤੇ ਫੇਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ ਤੇ ਆ ਇਹਦੀ ਗੱਡੀ ਖੜੀ ਸੀਗੀ ਉੱਥੇ ਅਨੋਵਾ ਗੱਡੀ ਰੱਖੀ ਐਨੇ ਵਾਈਟ ਕਲਰ ਦੀ ਪੀਪ 07 ਬੀਡਬਲਯੂ 8742 ਰੰਗ ਚਟਾ ਜਦੋਂ ਉਹਦੀ ਗੱਡੀ ਦੀ ਸਰਚ ਕੀਤੀ ਉਦੋਂ ਇਹਨੇ ਲਾਲ ਬੂਟ ਪਾਏ ਸੀਗੇ ਜੇਪ ਵਾਲੇ ਨਾਲ ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ ਸਬ ਇਨਸਪੈਕਟਰ ਦੀ ਵਰਦੀ ਟੰਗੀ ਸੀ ਨਾਲ ਇੱਕ ਐਨਜੀਓ ਸਟਿਕ ਪਈ ਸੀ ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ ਪਰੇਡ ਵਾਲੀ ਸਟਿਕ ਉਹ ਰੱਖੀ ਹੈ ਨਾਲ ਤੇ ਉਹ ਵਿੱਚੋਂ ਮਿਲ ਗਈ ਜਿਸ ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ ਹੈ ਇਸ ਸ਼ਿਕਾਇਤਾਂ ਕਾਫੀ ਜ਼ਰਦ ਆਉਂਦੀਆਂ ਸੀ ਹੁਣ ਆਹੀ ਤੇ ਆਪਣੇ ਮੁਲਾਜ਼ਮਾਂ ਨੂੰ ਕਹਾਂਗੇ ਨਾ ਕਿ ਇਹ ਗੱਲਾਂ ਹੁੰਦੀਆਂ ਇਹ ਕਿਉਂਕਿ ਕਹੇ ਵੇਲੇ ਇੱਧਰ ਘੁੰਮਦਾ ਸੀਗਾ ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ ਸਬਜ਼ੀ ਮੰਡੀ ਆ ਗਿਆ ਚਾਰ ਨੰਬਰ ਦੇ ਏਰੀਏ 'ਚ ਕਦੀ ਟੱਬੇ ਦੇ ਏਰੀਏ 'ਚ ਚਲਾ ਗਿਆ ਘੁੰਮ ਘਮਾ ਕੇ ਬੰਦਾ ਇਹ ਕੰਮ ਕਰਦਾ ਸੀ ਜਿਹਦੇ ਸਬੰਧੀ ਅਹੀਂ ਫਿਰ ਮੁਕਦਮਾ ਨੰਬਰ 67 25624 ਅੰਡਰ ਸੈਕਸ਼ਨ 419 420 467 468 471 170 171 ਆਈਪੀਸੀ ਥਾਣਾ ਜੋਧੇਵਾਲ ਲੁਧਿਆਣਾ ਦੇਰਜ ਕੀਤਾ ਗਿਆ ਤੇ ਬਹੁਤ ਵਧੀਆ ਐਸਐਚਓ ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਦੇ ਤਵਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਲਟੀ ਨੇ ਤੇ ਇਹਨਾਂ ਦੀ ਹਦਾਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ ਪੁਛਿਸ਼ੇ ਦੀ ਜਾਰੀ ਹੈ ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ ਉਹ ਤੁਹਾਨੂੰ ਜਰੂਰ ਦੱਸੀ ਜਾਏਗੀ ਤੇ ਜਿਵੇਂ ਕਿਸੇ ਵਰਤੀ ਹੋਇਆ ਕਿੱਥੋਂ ਸਾ ਲੈ ਕੇ ਉਹ ਪੁੱਛਾਂਗੇ ਨਾ ਜੀ ਹੁਣ ਉਹ ਇੰਨਾ ਟਾਈਮ ਨਹੀਂ ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਆਂਗਾ ਜੋ مزید ਪੁਛਗਿਸ਼ ਆਏਗੀ ਤੁਹਾਨੂੰ ਜਰੂਰ ਦੱਸੀ ਜਾਏਗੀ ਸਰ ਇਹ ਪੜਿਆ ਨਹੀਂ ਕਿੰਨੇ ਦਾ ਹਾਂਜੀ ਪੜਿਆ ਨਹੀਂ ਕਿੰਨਾ ਦਾ ਪੜਿਆ ਹਾਂ ਸੰਤੋਖਮੰਦ 10th 10th ਪਾਸ ਆ ਦਸਵੀਂ ਕਲਾਸ ਸਰ ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ ਜੀ ਕੋਈ ਛੇਹਾਨੀ ਦਾ ਰਿਕਾਰਡ ਸੇ ਕੰਮ ਕੀ ਕਰਦਾ ਵੈਸੇ ਇਹੀ ਕੰਮ ਕਰਦਾ ਇਹੀ ਕੰਮ ਹੀ ਕਰਦਾ ਤੇ ਸਰ ਰਹਿੰਦਾ ਕਿਥੇ ਕੋਪਰ ਜਿਹੜਾ ਐਡਰੈਸ ਸਿਉਂਥੀ ਰਹਿਦਾ ਹਾਂ ਚਾਉਣੀ ਮੱਲੇ ਰਹਿੰਦਾ ਨੇ ਇਹ ਸਰ ਕਦੋਂ ਹੀ ਲੱਗਿਆ ਹੋਇਆ ਕੁਝ ਮਹੀਨੇ ਤੋਂ ਇੱਕ ਕਰ ਰਹੇ ਹੋ ਵੇਖੋ ਜੀ ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ ਪਰ ਹੁਣ ਇਹਨੂੰ ਅਸੀਂ ਬਰੀਕੀ ਚ ਪੁੱਛਦੇ ਆ ਨਾ ਸਾਰਾ ਕੁਝ ਤੇ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਵੈਸੇ ਫੈਮਿਲੀ ਦੀ ਪੁੱਛੋ ਕਿੰਨਾਂ ਦੀ ਇਹਦੀ ਮਾਪਦਾ ਕਹਿੰਦਾ ਨਹੀਂ ਸਿੰਪਲੀ ਇਹ ਬੈਕਗ੍ਰਾਉਂਡ ਤੇ ਹਾਂ ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ ਬਾਕੀ ਇਹਦੀ ਹੁਣ ਬਰੀਕੀ ਨਾਲ ਪੁਸ਼ਕਿਸ਼ ਕਰਦੇ ਆ ਰਿਮਾਂਡ ਮਿਲਿਆ ਸਾਨੂੰ ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਜੀ ਥੈਂਕ ਯੂ ਸ਼ੁਕਰੀਆ ਥੈਂਕ ਯੂ ਸਰ ਆਇਕਾੜੂ